ਚਾਹ ਪਾਣੀ ਪੂਜੀ ਰੋਟੀ ਖਵਾ ਦੀ।
ਦੀ ਹੈ।
ਹਿਮਾਚਲ ਤੋਂ?
ਹੋਰ ਪਹਾੜਾਂ ਚ ਇਲਾਕੇ ਤੋਂ ਮਿਲੇਗੀ ਦੇਸੀ ਦਵਾਈ।
ਆਪ ਆਨੇ ਹੋ ਤੁਸੀਂ?
ਉਹ ਬਣਾ ਕੇ ਤਿਆਰ ਕਰਕੇ ਫਿਰ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਉਹ ਪਾਈਆਂ ਤੁਸੀਂ ਹੈ?
ਜੀ ਹਾਂ।
ਸਭ ਪੜਿਆ ਤੇ ਸਿਰੇ ਲੱਗੇ ਹੋਏ ਨੇ।
ਕੀ ਬਾਤ ਹੈ ਜੀ।
ਮਨ ਮੇਲੇ ਦੇ ਬਚਨ ਹੁੰਦੇ ਨੇ।
ਬਿਲਕੁਲ ਬਿਲਕੁਲ, ਮਨ ਮਿਲ ਗਏ।
ਉਹਦੇ ਕੀ ਲੈਣਾ, ਚਾਰ ਦਿਨਾਂ ਦੇ ਮੇਲੇ ਨੇ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਅੱਜ ਮਿਲੇ ਨੇ ਸਾਨੂੰ ਯੋਗੀ ਬਾਬਾ ਜੀ, ਜੋ ਅਕਸਰ ਆਪਾਂ ਦੇਖਦੇ ਆ ਹਨਾ, ਪਿੰਡਾਂ ਦੇ ਵਿੱਚ ਆਪਾਂ ਦੇਖਦੇ ਆ ਤੇ ਬਹੁਤ ਸਾਰੇ ਭਰਾ ਹਨਾ ਇਹਨਾਂ ਦੀ ਵੀਡੀਓ ਬਣਾ ਕੇ ਚਾੜ ਦਿੰਦੇ ਨੇ, ਪਰ ਆਪਾਂ ਉਦਾਂ ਦੇ ਨਹੀਂ ਹੈਗੇ। ਆਪਾਂ ਬਾਬਿਆਂ ਨੂੰ ਰੋਕਿਆ ਤੇ ਰੋਕ ਕੇ ਬਾਬਿਆਂ ਨੂੰ ਪੁੱਛਿਆ ਕਿ ਬਾਬਾ ਜੀ ਤੁਹਾਡੀ ਵੀਡੀਓ ਬਣਾ ਸਕਦੇ ਆ, ਕੋਈ ਗੱਲਾਂ ਦੱਸੋ ਜੋ ਲੋਕ ਬੋਲਦੇ ਨੇ ਹਨਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ? ਠੀਕ ਹੈ ਜੀ। ਕਿੱਧਰ ਜਾ ਰਹੇ ਸੀਗੇ ਜੀ?
ਬਸ ਜੀ ਬਾਬੇ ਟੱਲੇ।
ਨੇੜੇ ਲਿਆਓ ਥੋੜਾ ਜੀ। ਅੱਛਾ, ਕਿੱਥੇ ਡੇਰਾ ਜੀ ਆਪਣਾ?
ਸਮਾਣਾ।
ਸਮਾਣਾ, ਠੀਕ ਹੈ ਜੀ। ਹੋਰ ਕੀ ਕੀ ਕਰਦੇ ਹੋ ਤੁਸੀਂ?
ਬਸ ਕੀ ਕਰਨਾ
ਅਸਾਂ ਹੀ ਚੀਜ਼ ਕਰਨੇ ਆ, ਬਸ ਦਵਾਈ ਬੂਟੀ ਦਿੰਦੇ ਆ, ਹੋਰ ਕੀ ਦੇਣੀ।
ਅੱਖਾਂ ਦਾ ਸੁਰਮਾ।
ਦਵਾਈ ਕਾਹਦੀ?
ਦਵਾਈ ਅੱਖਾਂ ਦਾ ਸੁਰਮਾ।
ਅੱਛਾ।
ਹਾਂ, ਦੰਦ ਝਾੜ ਦੀ ਦਵਾਈ, ਹੋਰ ਕੀ ਇਹ ਚੀਜ਼ ਆ।
ਤੇ ਦੰਦ ਜਾੜ ਦੀ?
ਹਾਂ।
ਜਾੜ ਜੇ ਕੀ ਕਰਦੀ ਹੁੰਦੀ ਹੈ, ਦਰਦ ਕਰਦੀ?
ਦਰਦ ਕਰਦੀ ਹੈ।
ਹਾਂ।
ਫਿਰ ਉਹਦਾ ਥੌਲਾ ਵੀ ਕਰ ਦਿੰਦੇ ਆ।
ਅੱਛਾ, ਥੌਲੇ ਨਾਲ ਰੁਕ ਜਾਂਦੀ ਹੈ?
ਰੁਕ ਜਾਂਦੀ ਆ, ਫਿਰ ਫਲੂਟ ਛੱਡਣੇ ਪੈਂਦਾ ਫ- ਫਲ ਉਹਦੇ ਨਾਲ ਦਾ।
ਫਰੂਟ ਛੱਡਣਾ ਪੈਂਦਾ?
ਹੋਰ।
ਕੋਈ ਵੀ?
ਹਾਂਜੀ, ਜਿਹੜਾ ਮਰਜ਼ੀ ਇੱਕ ਛੱਡ ਲਓ।
ਅੱਛਾ। ਲਓ ਮਿੱਤਰੋ, ਬਾਬਾ ਜੀ ਕਹਿ ਰਹੇ ਨੇ ਕਿ ਜੇ ਜਾੜ ਕਿਸੇ ਦਰਦ ਕਰਦੀ ਆ, ਬਾਬਾ ਥੌਲਾ ਵੀ ਕਰ ਦਿੰਦਾ ਤੇ ਇੱਕ ਫਰੂਟ ਛੱਡਣਾ ਪੈਣਾ ਤੁਹਾਨੂੰ। ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਬਾ ਜੀ ਆ ਕੀ ਹੁੰਦਾ ਝੋਲੇ ਦੇ ਵਿੱਚ ਆਪਣੇ? ਸੱਪ ਸੁੱਪ ਵੀ ਰੱਖਿਆ ਆਪਾਂ?
ਦਾ ਸੱਪ ਨਹੀਂ ਰੱਖ।
ਛੱਡ ਤੇ ਹੁਣ ਤਾਂ।
ਛੱਡਤਾ ਸੱਪ?
ਹੋਰ।
ਨਾਲ ਤਾਂ ਜੋਗੀਆਂ ਕੋਲ ਹੁੰਦਾ।
ਉਹ ਛੱਡ ਦੀ ਉਹਨੂੰ।
ਬੈਨ ਕਰਤਾ।
ਵਾਅਦਾ ਕਰਨੇ।
ਬੈਨ ਬੈਨ ਕਿੰਨੇ ਕੀਤਾ?
ਸਰਕਾਰ ਨੇ।
ਪੰਜਾਬ ਦੀ ਨੇ ਜਾਂ ਕੇਂਦਰ ਸਰਕਾਰ ਨੇ?
ਨਗਿੰਦਰ ਸਰਕਾਰ ਨੇ, ਮੋਦੀ ਨੇ।
ਅੱਛਾ, ਬੈਨ ਕਰਤਾ।
ਬੈਨ ਕਰਤਾ ਵੀ ਸੱਪ ਨਹੀਂ ਫੜਨਾ, ਜੁਰਮਾਨਾ ਲਾਤਾ।
ਅੱਛਾ ਜੀ, ਕਿੰਨਾ ਜੁਰਮਾਨਾ?
ਸਜ਼ਾ ਕੀ
ਅੱਛਾ, ਸਜ਼ਾ।
ਜੁਰਮਾਨਾ ਹੋਰ।
ਆਓ ਠੀਕ ਵੀ ਆ ਹਨਾ ਕਿ ਜਾਨਵਰ ਨੂੰ ਕੈਦ ਕਰਕੇ ਰੱਖੇ।
ਇੱਦਾਂ ਵੀ ਇੱਦਾਂ ਜੋ ਇੱਦਾਂ ਮੰਗੀ ਚਲੇ ਬਾਬੇ ਜੀ ਜੋਗੀ ਨਾਥ ਬੀਨ ਸਭ।
ਜਿਹਨੇ ਦੇਣਾ ਉਹਨੇ ਤਾਂ ਦੇ ਦੇਣਾ ਹਨਾ। ਮਿੱਤਰੋ ਦੇਖੋ, ਬਾਬਾ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਬੈਨ ਲਾਤਾ ਸੱਪ ਰੱਖਣ ਦੇ। ਠੀਕ ਹੈ, ਕੋਈ ਵੀ ਜਾਨਵਰ ਆਪਾਂ ਕੈਦ ਕਰਕੇ ਨਹੀਂ ਰੱਖ ਸਕਦੇ। ਵਧੀਆ ਗੱਲ ਆ। ਤੇ ਬਾਬਿਆਂ ਨੇ ਪਹਿਲਾਂ ਹੀ ਛੱਡਤਾ, ਕਿਉਂਕਿ ਜੁਰਮਾਨਾ ਵੀ ਲਾਤਾ ਤੇ ਕੈਦ ਵੀ ਆ। ਬਾਬੇ ਨੇ ਪਹਿਲਾਂ ਹੀ ਕਰਤਾ। ਹੁਣ ਫਿਰ ਐਵੇਂ ਹੀ?
ਇੱਦਾਂ ਹੀ ਬਾਬੇ ਜੋ ਵੀ ਜੜੀ ਬੂਟੀ ਦੰਦ ਦੀ ਪਿੰਸੀ ਦੀ।
ਜੜੀ ਬੂਟੀ ਕਿਹੜੀ ਹੁੰਦੀ ਆ? ਦਿਖਾਓਗੇ ਮੜੀ ਥੋੜੀ?
ਅੱਖਾਂ ਅੱਖਾਂ ਸੁਰਮਾ ਹੁੰਦਾ ਹੈ।
ਦਿਖਾਇਓ ਮੜਾ।
ਹੁਣ ਤਾਂ ਖਤਮ ਹੋ ਗਿਆ, ਦਮ ਤਾਂ ਨਹੀਂ ਇਸ ਟਾਈਮ।
ਕੁਛ ਤਾਂ ਹੋਏਗਾ, ਦਿਖਾਇਓ।
ਬਾਬਾ।
ਦੇਖਦੇ ਆਂ ਬਾਬੇ।
ਬਾਬੇ ਕੋਲ ਤਾਂ ਪਿਆ।
ਇਹ ਬਾਬਿਆਂ ਨੇ ਕੱਢ ਲਈ ਆਪਣੇ ਪਟਾਰੀ। ਬਹੁਤ ਸਾਰੇ ਪਿੰਡਾਂ 'ਚ ਵੀ ਬਾਬੇ ਆਂਦੇ ਆ। ਅੱਛਾ, ਇਹ ਹੈ ਜੀ।
ਇਹ ਸੁਰਮਾ।
ਇਹ ਸੁਰਮਾ, ਇਹਦੇ ਨਾਲ ਕੀ ਕੀ ਹੁੰਦਾ ਜੀ?
ਅੱਖਾਂ ਦੇ ਵਿੱਚ ਜਾਂ ਲਾ ਲੇ ਵੀ ਜੋਗੀ ਆ ਤੇ ਕਦੀ ਚਸ਼ਮਾ ਨਹੀਂ ਲੱਗਿਆ, ਕਦੀ ਵੇਖੇਗਾ ਤੂੰ।
ਅੱਛਾ।
ਕਦੀ ਨਹੀਂ ਲੱਗਿਆ, ਵੇਖੇਗਾ।
ਲਓ ਮਿੱਤਰੋ, ਆ ਬਾਬਾ ਜੀ ਦਾ ਸੁਰਮਾ ਕਿਸ ਚੀਜ਼ ਦਾ ਬਣਦਾ?
ਹੈ?
ਕਿਸ ਚੀਜ਼ ਦਾ ਬਣਦਾ?
ਜੜੀਆਂ ਬੂਟੀਆਂ ਦਾ ਬਣਦਾ ਇਹ।
ਜੜੀਆਂ ਬੂਟੀਆਂ।
ਦੇਸੀਆਂ ਜੜੀਆਂ ਬੂਟੀਆਂ।
ਅੱਛਾ ਜੀ।
ਹਾਂਜੀ, ਉਹਨਾਂ ਦਾ ਬਣਾ ਕੇ।
ਜੜੀ ਬੂਟੀ। ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਇਹ ਅਸੀਂ ਤਾਂ ਹਿਮਾਚਲ ਤੋਂ ਦੇਸੀ ਜੜੀਆਂ ਬੂਟੀਆਂ ਕੱਢੀ ਦੀ ਹੈ।
ਹਿਮਾਚਲ ਤੋਂ?
ਹੋਰ ਪਹਾੜਾਂ ਚ ਇਲਾਕੇ ਤੋਂ ਮਿਲੇਗੀ ਦੇਸੀ ਦਵਾਈ।
ਆਪ ਆਉਂਦੇ ਹੋ ਤੁਸੀਂ?
ਉਹ ਬਣਾ ਕੇ ਤਿਆਰ ਕਰਕੇ ਫਿਰ ਇਹਨੂੰ ਕੀ।
ਦੀ ਹੈ।
ਅੱਛਾ।
ਤੁਸੀਂ ਵੀ ਅੱਖਾਂ 'ਚ ਪਾ ਕੇ ਵੇਖ ਸਕਦੇ ਹੋ।
ਦੇਖ ਸਕਦੇ, ਪਾ ਕੇ ਵੇਖ ਲੈ।
ਹੈਂ, ਵੇਖੇਗਾ?
ਨਹੀਂ ਨਹੀਂ, ਕੋਈ ਗੱਲ ਨਹੀਂ।
ਪਾ ਕੇ ਦੇਖ ਤੂੰ।
ਨਹੀਂ ਵੇਖ ਨਜ਼ਾਰਾ ਇਹਦਾ ਫਿਰ ਕਹਾਂ ਜੀ ਆਵੇ।
ਨਹੀਂ, ਮੇਰੇ ਤਾਂ ਠੀਕ ਹੈ ਜੀ।
ਤੂੰ ਮਹਾ ਪਾ ਕੇ ਦੇਖਾ, ਅੱਖਾਂ ਤੇਰੀ ਲਾਈਟ ਵਾਂਗੂ ਚਮਕਣ ਗਈਆਂ,
ਹਾਂ, ਹੋ ਬੱਲੇ ਬੱਲੇ। ਨਹੀਂ
ਅੱਛਾ,
ਜਿਵੇਂ ਲਾਈਟ ਚਮਕਦੀ ਹੈ।
ਸੱਚੇ ਸੱਚੇ, ਜਿੰਨਾ ਵੀ ਗੰਦਾ ਪਾਣੀ ਹੈ ਸਾਰਾ ਬਾਹਰ ਹੈ,
ਸਭ ਨਿਕਲ ਜਾਏਗਾ।
ਗੰਦਾ ਪਾਣੀ ਬਾਹਰ।
ਸਭ ਬਾਹਰ, ਜਿੰਨਾ ਵੀ ਜਾਲਾ ਉਲਾ ਕੇ ਸਭ ਕੱਟ ਦੇਗੀ।
ਅੱਛਾ ਜੀ, ਕਿੰਨੇ ਦੀ ਹੈ?
ਹਾਂਜੀ, ਇਹ ਤਾਂ ਬਹੁਤ ਮਹਿੰਗੀ ਹੈ।
ਕਿੰਨੇ ਦੀ?
ਲਓ ਜੀ, ਨਾ ਇਹਦੀ ਕੀਮਤ ਹੀ ਨਹੀਂ ਹੈਗੀ।
ਅੱਛਾ,
ਇਹਦੇ ਬਾਬਾ ਆਪਣੇ ਪਾਉਂਦਾ ਅੱਖਾਂ 'ਚ, ਪਾ
ਹਾਂ ਸੱਚੇ, ਇਹ ਜੋਗੀ ਨਾ
ਲਓ ਮਿੱਤਰੋ, ਇਹਦੀ ਕੋਈ ਕੀਮਤ ਨਹੀਂ,
ਕੇ ਵੇਖੀ,
ਕੀਮਤ ਨਹੀਂ ਹੈਗੀ। ਹੋਰ
ਬਾਬਾ ਫਿਰ ਵੀ ਮੈਨੂੰ ਕਹਿ ਰਿਹਾ ਕਿ ਆ ਪਾ ਕੇ ਦੇਖ ਲਾ, ਹਨਾ।
ਅੱਖਾਂ 'ਚ ਪਾ ਕੇ ਪਾ ਕੇ ਪਾ ਕੇ ਦੇਖ ਸਕਦਾ।
ਹਾਂ ਹਾਂ, ਔਰ ਪਾ ਕੇ ਵੇਖ, ਔਰ
ਪਿਆਰ ਬਣ ਗਿਆ ਬਾਬੇ ਨਾਲ। ਤੇ ਬਹੁਤ ਮਹਿੰਗੇ ਬਾਬਾ ਆਪ ਪਾਉਂਦਾ। ਹੋਰ ਕਿਸ ਕਿਸ ਚੀਜ਼ ਦੀ ਦਵਾਈ? ਜਾੜ ਦੀ, ਇਹਦੀ, ਅੱਖਾਂ ਦੀ, ਹਰ ਇੱਕ ਤੀਰ ਦਵਾਈ।
ਇਹਨਾਂ ਚੀਜ਼ਾਂ ਦੀ ਵੀ ਦਵਾਈਆਂ ਬਣਾਉਂਦੇ ਆ ਦੇਸੀ। ਹਾਂ ਹਾਂ,
ਅੱਛਾ, ਡੇਰਾ ਕਿਹੜੀ ਜਗ੍ਹਾ ਆਪਣਾ?
ਤੇਰਾ ਸਮਾਣਾ
ਸਮਾਣਾ। ਇਹ ਕਿਤਾਬ ਕਾਹਦੀ ਰੱਖੀ ਹੋਈ ਹੈ? ਇਹਦੇ ਚ ਕੀ ਆ?
ਹੈਂ, ਇਹ ਤਾਂ ਬਾਬੇ ਗੋਰਖਨਾਥ ਜੀ ਦੀ ਹੈ, ਇਹ ਬਹੁਤ ਤਗੜੀ ਚੀਜ਼ ਹੈ।
ਆ ਅੱਛਾ ਜੀ, ਅੱਛਾ ਜੀ।
ਇੱਧਰ ਬਾਗੜ ਸੁਣਿਆ ਹੈਂ?
ਹਾਂ ਹਾਂ, ਸੁਣਿਆ ਜੀ।
ਬਾਬਾ ਰੂਪਦਾਸ ਸੁਣਿਆ?
ਹਾਂਜੀ, ਇਹ ਦਿਖਾਇਓ ਆ ਬਾਬੇ ਦੀ ਫੋਟੋ।
ਆ ਲੈ ਵੇਖ ਲੈ,
ਇਹ ਬਾਬਾ ਜੀ ਕਿਹੜੇ ਨੇ?
ਇਹ ਗੋਰਖਨਾਥ ਤੇ ਡੱਲੇ ਤੇ ਬਾਬਾ ਰੂਪਦਾਸ।
ਅੱਛਾ ਜੀ, ਅੱਛਾ, ਉੱਥੋਂ ਮਿਲੀ ਕਿਤਾਬ।
ਹਾਂ ਹਾਂ, ਆ ਵੇ ਹਾਂ, ਸਭ ਚੀਜ਼ਾਂ ਦੇ ਦਿੱਤਾ ਗਾ ਉਹਨੇ, ਕੀ ਚੀਜ਼ ਨਹੀਂ ਇਹਦੇ ਵਿੱਚ।
ਠੀਕ ਹੈ, ਇਹਦੇ ਫੋਟੋਆਂ ਵਗੈਰਾ ਵੀ ਰੱਖੀ ਹੋਈਆਂ ਹਨਾ। ਠੀਕ ਹੈ ਜੀ, ਭਗਤੀ ਪੂਰੀ ਕਰਦੇ ਹੋ ਫਿਰ।
ਔਰ
ਚਲੋ, ਬਹੁਤ ਵਧੀਆ ਗੱਲ। ਤੇ ਬਾਬਾ ਜੀ, ਆ ਜਿਹੜੀ ਤੁਸੀਂ,
ਇਧਰ ਵੇਖ ਲੈ,
ਅੱਛਾ, ਇਹ ਬਾਬੇ ਨੇ।
ਹੋਰ ਕੌਣਗੇ ਨਾਥ ਕੰਨ ਪਾੜੇ।
ਸਾਰੇ ਨਾਥ ਹੀ ਨੇ ਕੰਨ।
ਅੱਛਾ ਜੀ, ਇਹਨਾਂ 'ਚ ਤੁਸੀਂ ਨਹੀਂ?
ਹੋਰ ਆ ਵੀ ਸਾਡੀ ਵੀ ਨਾਥਾਂ ਦੀ ਹੈ।
ਇਹ ਭੰਡਾਰੇ ਚ ਲਾਇਆ ਗਿਆ।
ਅੱਛਾ, ਸਾਰਿਆਂ ਦੇ ਕੰਨ ਪਟੇ ਹੋਏ ਆ, ਸਾਰਿਆਂ ਨੇ ਉਹ ਪਾਈ ਵੀ ਆ ਵੱਡੇ ਵੱਡੇ, ਤੁਸੀਂ ਵੀ ਪਾਈ ਹੋਈ ਆ ਬਾਬਾ ਬਾਈ ਜੀ ਆ ਦਿਖਾਇਓ, ਬਾਬਾ ਜੀ ਨੇ ਵੀ ਪਾਈ ਹੋਈਆਂ ਕੰਨਾਂ ਦੇ ਵਿੱਚ ਮੁੰਦਰਾਂ।
ਹਾਂ ਹਾਂ, ਹਾਂਜੀ, ਹਾਂ ਹਾਂ, ਹੋਰ ਹੋਰ
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਉਹ ਪਾਈਆਂ ਤੁਸੀਂ ਹੈ।
ਹਾਂ ਹਾਂ, ਹਾਂਜੀ ਹਾਂ।
ਇਹ ਫਿਰ ਬਾਬਾ ਜੀ ਕਿਵੇਂ ਸਾਰੇ ਕੰਨ ਪਾੜਿਆ ਹੋਇਆ?
ਔਰ
ਇਹ ਪਿੱਛੋਂ ਦਿਖਾਇਓ ਇੱਕ ਵਾਰ ਆ ਕੇ।
ਹਾਂ, ਦਿਖਾ ਰਿਹਾ, ਦਿਖਾ ਰਿਹਾ।
ਦਿਖਾ ਰਿਹਾ ਤੈਨੂੰ।
ਕਿਆ ਬਾਤ ਹੈ ਜੀ। ਇਹ ਵੀ ਬਾਬਾ ਜੀ ਇੱਕ ਭਗਤੀ ਹੁੰਦੀ ਆ ਹਨਾ। ਦੇਖੋ ਬਾਬਾ ਜੀ ਦਾ ਕੰਨ ਸਾਰਾ ਸਾਰਾ ਫਟਿਆ ਹੋਇਆ, ਦੋ ਪਾਈ ਹੋਈਆਂ ਬਾਬਾ ਜੀ ਨੇ ਬਾਲੀਆਂ।
ਹਾਂਜੀ ਹਾਂ, ਤੇਰਾ ਫਿਰ ਗਰੀਬ ਹੈ।
ਤੇ ਮਿੱਤਰੋ ਵਧੀਆ ਹਨਾ, ਹਰ ਇੱਕ ਬਾਬਾ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਕੋਈ ਕਿਸੇ ਤਰ੍ਹਾਂ ਦਾ।
ਇਧਰ ਵੇਖ, ਹੁਣ ਦਿਖਾ ਦੇ ਆ ਵੇਖ ਲੈ, ਆ ਵੇਖ ਲੈ, ਹੈਂ, ਹਾਂ ਵੇਖ,
ਆ ਦਿਖਾਓ, ਆ ਦਿਖਾਓ, ਆ ਜਾਓ ਨੇੜੇ ਦਿਖਾਓ। ਕਿਆ ਬਾਤ ਹੈ, ਕੰਨ ਪਾੜ ਕੇ ਕਿਆ ਇਹ ਭਗਤੀ ਹੈ ਜੀ, ਭਗਤੀ।
ਪੂਰੀ ਪੂਰੀ ਬਾਬੇ ਸਭ ਪੜਿਆ ਤੇ
ਇਹ ਪਿੱਛੇ ਤੋਂ ਦਿਖਾਓ,
ਹਾਂ ਹੋਰ
ਸਿਰੇ ਲੱਗੇ ਹੋਏ ਨੇ।
ਕਿਆ ਬਾਤ ਹੈ ਜੀ।
ਹਾਂ, ਹੋਰ ਬਿਲਕੁਲ
ਤਾਂ ਬਾਬਾ ਜੀ ਬਹੁਤ ਵਧੀਆ ਗੱਲ ਆ, ਭਗਤੀ ਕਰ ਰਹੇ ਹੋ। ਤੇ ਬਾਬਾ ਜੀ ਉਹ ਜਿਹੜਾ ਇੱਕ ਆਪਣੇ ਕੋਲ ਉਹ ਵੀ ਹੁੰਦਾ, ਕੀ ਕਹਿੰਦੇ ਆ ਉਹਨੂੰ, ਗੋਲ ਜਿਹਾ ਦਿੰਦੇ ਹੋ ਤੁਸੀਂ, ਕੀ ਕਹਿੰਦੇ ਆ ਉਹਨੂੰ?
ਪੰਚਮੁਖੀ,
ਹੈ।
ਪੰਜ ਮੁਖੀ।
ਪੰਜ ਮੁਖੀ ਆਖ ਦਿੱਤਾ ਹੈ ਤੈਨੂੰ,
ਪੰਚਮੁਖੀ ਆ।
ਅੱਛਾ ਜੀ, ਉਹਦੇ ਨਾਲ ਕੀ ਕੀ ਹੁੰਦਾ?
ਇਹੀ ਹੈ ਇਹ ਸ਼ੁੱਧ ਚੀਜ਼ ਹੈ। ਪੰਜ ਮੁਖੀ ਪਰਿਵਾਰ ਸੁਖੀ
ਅੱਛਾ ਜੀ,
ਭੋਲੇਨਾਥ ਜੀ ਦਾ ਹੈ, ਭੋਲੇਨਾਥ
ਕਹਿੰਦੇ ਨੇ, ਪੰਜ ਮੁਖੀ ਪਰਿਵਾਰ ਸੁਖੀ, ਪਰਿਵਾਰ ਸੁਖੀ
ਪੰਜ ਮੁਖੀ ਪਰਿਵਾਰ ਸੁਖੀ। ਲਓ ਮਿੱਤਰੋ, ਬਾਬਾ ਜੀ ਨੇ ਇਹ ਦਿਆ ਮੈਨੂੰ, ਇਹਦੇ ਨਾਲ ਕਹਿੰਦੇ ਸਾਰੇ ਕੰਮ ਫਤਿਹ ਹੁੰਦੇ ਨੇ।
ਰੱਖਣ ਦੇ ਲਈ
ਸੁੱਚਾ ਹੁੰਦਾ ਬਾਬਾ ਜੀ ਇਹ?
ਸੋਚਿਆ ਭੋਲੇਨਾਥ ਜੀ ਦਾ ਹੈ।
ਹਾਂਜੀ ਹਾਂ,
ਅੱਛਾ ਜੀ, ਇਹ ਕਿੱਥੋਂ ਆਉਂਦਾ?
ਇਹ ਇਧਰੋਂ ਹਬ ਇਧਰ ਮਿਲਦਾ ਹੈ, ਇੱਧਰ ਨਹੀਂ ਮਿਲਦਾ ਹੈ, ਨੇਪਾਲ ਸੇ ਗਏ।
ਅੱਛਾ ਅੱਛਾ, ਨੇਪਾਲ।
ਉੱਥੋਂ ਪੇਡਿਆਂ ਤੋਂ ਲੱਗਦੇ ਆ,
ਪੇਡੇ ਹੁੰਦੇ ਨੇ, ਹਾਂ ਪੇਡੇ ਲੱਗਦੇ ਨੇ ਇਹਦੇ।
ਹਾਂ ਫੇਰ
ਪੇਡਿਆਂ ਦੇ ਲੱਗਦੇ ਆ ਮਿੱਤਰੋ। ਇਹ
ਇੱਕ ਮੁਖੀ, ਦੋ ਮੁਖੀ, ਤਿੰਨ ਮੁਖੀ, ਪੰਜ ਮੁਖੀ।
ਇਹ ਕਿੰਨੇ ਮੁਖੀ ਹੈ ਹੁਣ?
ਇਹ ਪੰਜ ਮੁਖੀ ਹੈ।
ਅੱਛਾ, ਪੰਜ ਮੁਖੀ ਹੈ।
ਹਾਂ,
ਲਓ ਜੀ, ਬਾਬਾ ਜੀ ਕਹਿੰਦੇ ਪਿਆਰ ਬਣ ਗਿਆ ਤੁਹਾਡੇ ਨਾਲ।
ਮਨ ਮੇਲੇ ਦੇ ਬਚਨ ਹੁੰਦੇ ਨੇ।
ਬਿਲਕੁਲ ਬਿਲਕੁਲ, ਮਨ ਮਿਲ ਗਏ।
ਔਰ ਉਹਦੇ ਕੀ ਉਹਦੇ ਕੀ ਲੈਣਾ, ਚਾਰ ਦਿਨਾਂ ਦੇ ਮੇਲੇ ਨੇ।
ਬਿਲਕੁਲ ਬਿਲਕੁਲ, ਤਾਂ ਇਹ ਬਿਲਕੁਲ ਜੀ, ਬਸ ਬਸ ਪਿਆਰ ਹੀ ਆ।
ਧਨ ਮਾਇਆ ਦੌਲਤ ਉਹਦੇ ਛੱਡ ਜਾਣਾ। ਹੋਰ ਕੀ, ਸਭ ਤੋਂ ਵੱਡਾ ਪਿਆਰ ਹੀ ਬਣਿਆ ਜਾਏ। ਹੋਰ ਕੀ ਜ਼ਿੰਦਗੀ 'ਚ।
ਪਿਆਰ ਤਾਂ ਦੇਖੋ ਜਿੱਥੇ ਬਣ ਗਿਆ ਪਿਆਰ ਉੱਥੇ ਕੁਝ ਵੀ ਨਹੀਂ, ਪੈਸਾ ਨਾ ਨਾ ਕੁਝ ਨਾ ਕੁਝ, ਧੰਨ ਮਾਇਆ ਆਉਂਦੀ ਜਾਂਦੀ ਰਹਿੰਦੀ ਹੈ ਹਨਾ, ਪਰ ਪਿਆਰ ਬਣਨਾ ਜ਼ਰੂਰੀ ਹੈ।
ਸਹੀ ਗੱਲ, ਪੈਸਾ ਧਨ ਮਾਇਆ ਆਂਦੀ ਜਾਂਦੀ ਸ਼ੈ। ਸਹੀ ਗੱਲ, ਸਭ ਤੋਂ ਵੱਡਾ ਪਿਆਰ ਹੀ ਸਾਰਾ ਕੁਛ।
ਜੇ ਪਿਆਰ ਬਣ ਗਿਆ ਤਾਂ ਸਾਰਾ ਕੁਝ ਆ। ਧੰਨ ਮਾਇਆ ਦਾ ਜਿੱਥੇ ਪਿਆਰ ਆ ਉੱਥੇ ਧੰਨ ਦੌਲਤ ਆਉਣੀ ਆ, ਜਿੱਥੇ ਕਲੇਸ਼ ਆ ਉੱਥੇ ਕੁਝ ਨਹੀਂ ਹਨਾ।
ਸਹੀ ਗੱਲ, ਕੁਛ ਨਹੀਂ ਹੈ।
ਕੁਛ ਵੀ ਨਹੀਂ ਉੱਥੇ।
ਤੇ ਆ ਜਿਹੜੀ ਮਾਲਾ ਬਾਬਾ ਜੀ, ਫਿਰ ਤੁਸੀਂ ਹਰ ਟਾਈਮ ਪਾ ਕੇ ਰੱਖਦੇ ਹੋ?
ਇਹ ਵੀ ਨਾਥਾਂ ਦੀ ਚੀਜ਼, ਇਹ ਨਾਥ ਕੇ ਨਾਥੇ ਬੰਦੇ ਨੇ।
ਹੋਰ
ਅੱਛਾ ਜੀ,
ਹਾਂ,
ਚੱਲ ਬਾਬਾ ਸੰਗਾ ਜੀ, ਬਾਬਾ ਜੀ,
ਅੱਛਾ ਜੀ,
ਨਾਥਾਂ ਦੀ ਚੀਜ਼।
ਬਸ ਓਕੇ ਹੋ ਗਈ ਬੇਟੇ, ਠੀਕ ਹੈ।
ਚਲੋ ਬਹੁਤ ਵਧੀਆ ਜੀ ਬਾਬਾ ਜੀ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਹਨਾ। ਤੇ ਮਿੱਤਰੋ ਜਿੱਥੇ ਬਾਬਾ ਜੀ ਮਿਲਦੇ ਆ ਹਨਾ, ਜਾੜ ਵਗੈਰਾ ਕਲਾਣੀ ਹੋਵੇ ਤੁਸੀਂ, ਜਾੜ ਦਰਦ ਕਰਦੀ ਆ ਜਾਂ ਕੋਈ ਹੋਰ ਦਵਾਈ ਲੈਣੀ ਆ, ਬਾਬਿਆਂ ਨੂੰ ਜ਼ਰੂਰ ਮਿਲਿਓ। ਹਰ ਇੱਕ ਬਾਬੇ ਨਾਲ ਦੇ ਨਹੀਂ ਹੁੰਦੇ ਹਨਾ, ਇੱਕ ਤਰ੍ਹਾਂ ਦੇ ਨਹੀਂ ਹੁੰਦੇ ਬਾਬੇ। ਇਹ ਨਹੀਂ ਹੈਗਾ ਵੀ ਧੱਕੇ ਨਾਲ ਤੁਹਾਡੇ ਤੋਂ ਮੰਗ ਰਹੇ ਆ ਕੁਝ, ਤੁਹਾਡੀ ਸ਼ਰਧਾ ਹਨਾ ਜੇ
ਸਰਦਾ ਸਰਦਾ
ਹਾਂ ਹਾਂ ਬਿਲਕੁਲ ਬਿਲਕੁਲ।
ਦੇ ਸਕਦੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਵੀ ਇਹਨਾਂ ਦਾ ਮਜ਼ਾਕ ਉਡਾਉਣਾ ਜਾਂ ਕੁਝ ਉਹ ਕਰਨਾ। ਸਾਡਾ ਮਕਸਦ ਇਹ ਕਿ ਬਾਬਿਆਂ ਦੀ ਭਗਤੀ ਦੇਖੋ ਕਿੰਨੀ ਆ, ਕੰਨ ਪੜਵਾਏ ਹੋਏ ਨੇ, ਮੁੰਦਰਾਂ ਪਾਈਆਂ ਹੋਈਆਂ ਨੇ ਤੇ ਭਗਤੀ ਕਰ ਰਹੇ ਨੇ ਹਨਾ। ਐਂ ਤਾਂ ਨਹੀਂ ਹੈਗਾ ਵੀ ਕਿਤੇ ਭੀਖ ਮੰਗ ਰਹੇ ਨੇ, ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਆਪਣਾ ਕਰ ਰਹੇ ਨੇ। ਠੀਕ ਹੈ ਬਾਬਾ ਜੀ, ਬਿਲਕੁਲ, ਜਿਹੜਾ ਦੇ ਦੇਗਾ ਉਹਦਾ ਭਲਾ ਹੀ ਆ ਹਨਾ।
ਜੋ ਦੇ ਜੋ ਦੇ ਦੇ ਉਹਦਾ ਭਲਾ, ਨਾ ਦੇ ਉਹਦਾ ਭਲਾ। ਸਹੀ ਗੱਲ,
ਬਾਕੀ ਜੜੀ ਬੂਟੀਆਂ ਰੱਖੀ ਵੀਆਂ, ਦਵਾਈਆਂ ਰੱਖੀ ਵੀਆਂ, ਦਿੰਦੇ ਨੇ ਆਪਣਾ ਪੈਸੇ ਲੈਂਦੇ ਨੇ, ਮਿਹਨਤ ਆ ਯਾਰ ਹਨਾ।
ਬਸ ਹੋਰ ਕੀ।
ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡਾ ਇਹ ਨਹੀਂ ਹੈਗਾ ਵੀ ਕਿਸੇ ਧਰਮ ਨੂੰ ਠੇਸ ਪਹੁੰਚਾਉਣਾ, ਸਾਰੇ ਧਰਮ ਸਭ ਵਧੀਆ ਨੇ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਹਰ ਇੱਕ ਯੋਗੀ ਜਾਂ ਕੋਈ ਇੱਕ ਨਾਲ ਦੇ ਨਹੀਂ ਹੁੰਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬੱਲੇ ਬੱਲੇ ਜੀ, ਤੇਰੀ ਬੜੀ ਕਿਰਪਾ ਤੇਰੇ ਤੇ ਮਾਲਕ।
ਠੀਕ ਹੈ ਬਾਬਾ,
ਖੁਸ਼ ਰਹੇ।
ਕਦੇ ਕਦੀ ਮਾਰਾਂਗੇ ਦਰਸ਼ਨ ਦਵਾਂਗੇ ਬਾਬੇ।
ਜਰੂਰ ਜੀ, ਜਰੂਰ ਆਇਓ ਤੁਹਾਨੂੰ।
ਕਦੇ ਖੂਨ ਖੂਨ ਹੀ ਮਿਲਦਾ ਬੰਦੇ ਨੂੰ, ਬੰਦਾ ਲੱਖ ਹੀ ਮਿਲ ਜਾਂਦਾ ਹੈ। ਫਿਰ ਕਦੀ ਬਾਬੇ ਨੂੰ ਚਾਹ ਪਾਣੀ ਪੂਰੀ ਰੋਟੀ ਖਵਾ ਦੀ ਕਦੀ ਬਾਬੇ ਨੂੰ।
ਬਿਲਕੁਲ ਜੀ ਬਿਲਕੁਲ,
ਹੋਰ ਫਿਰ।
ਜਰੂਰ ਬਾਬਾ ਜੀ ਜਰੂਰ।
ਕਿਹੜਾ ਨਗਰ ਆਪਣਾ?
ਆਪਣਾ ਇਹੀ ਹੈ ਜੀ।